ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਮੈਂ ਭਾਈ ਕੁਝ ਵਚਨ ਸਾਹਿਬਜ਼ਾਦਿਆਂ ਵਾਸਤੇ ਦੱਸ ਰਿਹਾ। ਸਾਹਿਬਜ਼ਾਦੇ ਦਸਵੇਂ ਪਾਤਸ਼ਾਹ ਜੀ ਦੇ ਚਾਰ ਪੁੱਤਰ ਸਨ। ਅਨੰਦਪੁਰ ਸਾਹਿਬ ਤੋਂ ਤੇ ਸਰਸਾ ਨਦੀ ਕਿਨਾਰੇ ਵਿਛੋੜਾ ਪੈ ਗਿਆ। ਵਿਛੋੜਾ ਪੈ ਤੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਰਹਿ ਚੁੱਕੇ ਸਨ। ਵੱਡੇ ਵੀਰ ਅਤੇ ਦਸਵੇਂ ਪਾਤਸ਼ਾਹ ਜੀ ਹੋਰ ਚਾਲੀ ਸਿੰਘਾਂ ਦੇ ਨਾਲ ਅਤੇ ਉਹ ਚਮਕੌਰ ਸਾਹਿਬ ਗੜੀ ਦੇ ਵਿੱਚ ਤੇ ਕਤਲਗੜ੍ਹ ਸਾਹਿਬ ਗੁਰਦੁਆਰਾ ਉੱਥੇ ਸ਼ਹੀਦ ਹੋ ਗਏ ਸਨ। ਅਤੇ ਬਾਕੀ ਸਾਰਿਆਂ ਬੇਨਤੀ ਕਰਦਾ ਅਤੇ ਛੋਟੇ ਸਾਹਿਬਜ਼ਾਦੇ ਤੇ ਬਾਬਾ ਜ਼ੋਰਾਵਰ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਅਤੇ ਰੋਪੜ ਪਹੁੰਚੇ। ਜੰਗਲਾਂ ਪਾਸ ਕਰਦੇ, ਜੰਗਲਾਂ 'ਚ ਪਾਰ ਕਰਦੇ ਅਤੇ ਰਸਤੇ ਵਿੱਚ ਦਰਿਆ ਦੇ ਕੰਢੇ ਇੱਕ ਕਿਸ਼ਤੀ ਵਾਲੇ ਉਹਦੇ ਵਿੱਚ ਰਾਤ ਕੱਟੀ। ਚੌਂਪੜੀ ਆ ਕੇ ਗੰਗਾ ਬਾ ਬ੍ਰਾਹਮਣ ਟੱਕਰ ਗਿਆ। ਉਸਨੇ ਬ੍ਰਾਹਮਣ ਗੰਗੇ ਨੇ ਆਪਣੇ ਘਰ ਖੇੜੀ ਲੈ ਗਿਆ, ਜਿਹਨੂੰ ਅੱਜ ਕੱਲ੍ਹ ਸੇਹੜੀ ਕਹਿੰਦੇ ਹਨ। ਅਤੇ ਗੰਗਾ ਸੇਹੜੀ ਲੈ ਕੇ ਕਹਿੰਦਾ, ਬੱਚਿਓ ਤੁਸੀਂ ਇੱਥੇ ਖੜ੍ਹ ਜਾਓ, ਮੈਂ ਤੁਹਾਨੂੰ ਦੇਸ਼ ਵਿੱਚ ਆਪਣੇ ਘਰ ਲੈ ਜਾਵੇਗਾ। ਅਤੇ ਗੰਗਾ ਘਰ ਲੈ ਕੇ ਅਤੇ ਆਪਣੀ ਮਾਂ ਨੂੰ ਕਹਿੰਦਾ ਅਤੇ ਮਾਂ ਇਹਨਾਂ ਨੇ ਖਾਣਾ ਪੁੱਛ ਲਓ। ਖਾਣਾ ਜਵਾਬ ਦੇ ਦਿੱਤਾ। ਉਹਨਾਂ ਨੇ ਖਾਣਾ ਜਵਾਬ ਦਿੱਤਾ। ਫਿਰ ਉਹਨਾਂ ਨੇ ਆਖਣ ਨੂੰ ਆਪਣੀ ਮਾਂ ਨੂੰ ਕਿਹਾ ਵੀ ਮਾਂ, ਦੁੱਧ ਵਿੱਚ ਜ਼ਹਿਰ ਪਾ ਦੇ ਕਿ ਆਪਾਂ ਇਹ ਇਹ ਸੁਰਗਵਾਸ ਹੋ ਜਾਏਂਗੇ ਅਤੇ ਆਪਣਾ ਮਾਇਆ ਇਹਨਾਂ ਦੇ ਆਪਣੇ ਹੱਥ ਆ ਜਾਏਗੀ। ਗੰਗੇ ਦੀ ਮਾਂ ਕਹਿੰਦੀ, ਗੰਗਿਆ ਫਟਕਾਰ ਕੀ ਦਿੱਤੀ ਕਿ ਤੂੰ ਜ਼ਹਿਰ ਪਿਲਾ ਰਿਹਾ ਤੂੰ ਬੱਚਿਆਂ ਨੂੰ। ਅਤੇ ਮਾਂ ਨੇ ਉਹਨਾਂ ਨੂੰ ਜਵਾਬ ਦੇ ਦਿੱਤਾ। ਗੰਗੇ ਦੇ ਘਰ ਮਾਂ ਦਾ ਗੁਜਰੀ ਅਤੇ ਗੰਗੇ ਨੂੰ ਕਹਿ ਕਹਿੰਦੀ ਆ, ਰਵੀ ਤੁਸੀਂ ਗੌਰ ਕਰ ਸੁਣ ਲੈ। ਉਹ ਮਾਇਆ ਲੈ ਲੈ ਗੰਗਿਆ ਮੰਗ ਕੇ, ਮਾਇਆ ਲੈ ਲੈ ਗੰਗਿਆ ਮੰਗ ਕੇ, ਆਪੇ ਬਣ ਕੇ ਚੋਰ ਸ਼ੋਰ ਮਚਾਉਣਾ ਏ, ਆਪੇ ਬਣ ਕੇ ਚੋਰ ਸ਼ੋਰ ਮਚਾਉਣਾ ਏ। ਉਹ ਮਾਇਆ ਲੈ ਲੈ ਗੰਗਿਆ ਮੰਗ ਕੇ, ਮਾਇਆ ਲੈ ਲੈ ਗੰਗਿਆ ਮੰਗ ਕੇ, ਮਾਇਆ ਲੈ ਲੈ ਪਾਪੀਆ ਮੰਗ ਕੇ, ਮਾਇਆ ਲੈ ਲੈ ਪਾਪੀਆ ਮੰਗ ਆਪੇ ਬਣ ਕੇ ਚੋਰ ਸ਼ੋਰ ਮਚਾਉਂਦਾ ਹੈ, ਆਪੇ ਬਣ ਕੇ ਚੋਰ ਸ਼ੋਰ ਮਚਾਉਂਦਾ ਹੈ ਗੰਗਾ ਪਾਪੀ। ਅਤੇ ਉਹਨਾਂ ਨੇ ਲਾਲਚ ਵਿੱਚ ਆ ਕੇ ਕੋਤਵਾਲੀ ਸਾਹਿਬ ਉਹਨਾਂ ਸਾਹਿਬਜ਼ਾਦੇ ਗ੍ਰਿਫਤਾਰ ਕਰ ਦਿੱਤਾ। ਨਾਰੇ ਕਹਿੰਦੇ ਮਾਇਆ ਆਪ ਲਓ ਨਾ ਮੈਨੂੰ ਦਵੱਲੇ ਤੇ ਮਾਇਆ ਦਾ ਲਾਲਚ ਕਰਕੇ ਕੋਤਵਾਲੀ ਸਾਹਿਬ ਅਤੇ ਸਾਹਿਬਜ਼ਾਦਿਆਂ ਨੂੰ ਪਕੜਾਇਆ ਗਿਆ ਅਤੇ ਕੋਤਵਾਲੀ ਸਾਹਿਬ ਬਿਠਾਇਆ ਗਿਆ ਅਤੇ ਉਹਨਾਂ ਨੂੰ ਬੱਚਿਆਂ ਨੂੰ ਗ੍ਰਿਫਤਾਰ ਕਰ ਦਿੱਤਾ। ਉਹ ਵਿੱਚ ਕੋਤਵਾਲੀ ਦੇ ਉਹ ਕੈਦ ਕਰੇ ਮਾਸੂਮ ਵਿਚਾਰੇ, ਵਿੱਚ ਕੋਤਵਾਲੀ ਦੇ ਮਾਸੂਮ ਕਰੇ ਕੈਦ ਵਿਚਾਰੇ, ਵਿੱਚ ਕੋਤਵਾਲੀ ਦੇ। ਮਾਤਾ ਦੀ ਉਮਰ ਨਿਆ ਸਿਆਣੀ, ਬੱਚਿਆਂ ਦੀ ਉਮਰ ਨਿਆਣੀ। ਮਾਤਾ ਦੀ ਉਮਰ ਸਿਆਣੀ, ਬੱਚਿਆਂ ਦੀ ਉਮਰ ਨਿਆਣੀ। ਉਹ ਮਾਸੂਮ ਕਰੇ ਵਿਚਾਰੇ ਵਿੱਚ ਕੋਤਵਾਲੀ ਦੇ, ਉਹ ਮਾਸੂਮ ਕਰੇ ਵਿਚਾਰੇ ਵਿੱਚ ਕੋਤਵਾਲੀ ਦੇ। ਕੋਤਵਾਲੀ ਸਾਹਿਬ ਤੇ ਤੁਰਦੇ ਤੁਰਦੇ ਰਾਤ ਕੱਟੀ, ਅਸੀਂ ਥਾਣੇ ਵਿੱਚ ਲੈ ਗਏ। ਥਾਣੇ ਚ ਲਿਜਾ ਕੇ ਹੁਣ ਬੱਚਿਆਂ ਨੂੰ ਸਰਹੰਦ ਗ੍ਰਿਫਤਾਰ ਕਰਾਇਆ ਦਿੱਤਾ। ਗ੍ਰਿਫਤਾਰ ਕਰਕੇ ਅਤੇ ਛੋਟੇ ਛੋਟੇ ਮਾਸੂਮ ਬੱਚੇ ਨੇ, ਬੱਚੇ ਕਹਿੰਦੇ ਨੇ ਦਾਦੀ ਮਾਂ ਆਪਾਂ ਕਿੱਥੇ ਚੱਲੇ ਆ? ਹੁਣ ਕਹਿੰਦੀ ਵੀ ਪੁੱਤਰੋ ਬੱਚਿਓ, ਆਪਾਂ ਉੱਥੇ ਚੱਲੇ ਆ ਜਿੱਥੇ ਤੁਹਾਡੇ ਅਤੇ ਬੱਚੇ ਛੋਟੇ ਛੋਟੇ ਇਮਤਿਹਾਨ ਹੁੰਦੇ ਆ। ਤੁਸੀਂ ਅੱਜ ਅਤੇ ਪਾਪਾਂ ਦਾ ਇਮਤਿਹਾਨ ਦੇਣਾ ਪੈਣਾ ਤੁਹਾਨੂੰ। ਜਿੱਕਣ ਮੈਂ ਸਮਝਾਵਾਂਗੀ ਉਕਣ ਤੁਹਾਨੂੰ ਸਮਝਣਾ ਪਵੇਗਾ। ਅਤੇ ਸਾਹਿਬਜ਼ਾਦੇ ਵਿੱਚ ਮਾਸੂਮ ਬੱਚੇ ਅਤੇ ਪੁੱਛਦੇ ਆ ਕਿੱਥੇ ਜਾਣਾ? ਉਹ ਤਾਂ ਦਿਸਦੀਆਂ ਸਰਹੰਦ ਦੀਆਂ ਵਾਰਾਂ, ਅਨੰਦਪੁਰ ਦੂਰ ਰਹਿ ਗਿਆ। ਉਹ ਤਾਂ ਦਿਖਦੀਆਂ ਸਰਹੰਦ ਦੀਆਂ ਵਾਰਾਂ, ਅਨੰਦਪੁਰ ਦੂਰ ਰਹਿ ਗਿਆ। ਮੇਰੇ ਪਿਆਰੇ ਵੀ ਅਨੰਦਪੁਰ ਦੂਰ ਰਹਿ ਗਿਆ। ਬਾਬਾ ਬਾਬਾ ਵੀ ਅਨੰਦਪੁਰ ਦੂਰ ਰਹਿ ਗਿਆ। ਉਹ ਤਾਂ ਦਿਸਦੀਆਂ ਸਰਹੰਦ ਦੀਆਂ ਵਾਰਾਂ, ਅਨੰਦਪੁਰ ਦੂਰ ਰਹਿ ਗਿਆ। ਪਿਆਰੇ ਜੀ ਅਨੰਦਪੁਰ ਦੂਰ ਰਹਿ ਗਿਆ। ਦਾਦੀ ਮਾਂ ਨੂੰ ਪੁੱਛਿਆ ਕਿ ਬੱਚਿਓ ਅਨੰਦਪੁਰ ਸਾਹਿਬ ਦੂਰ ਚਲੇ ਗਏ, ਆਪਾਂ ਸਰਹੰਦ ਦੀ ਦੀਵਾਰਾਂ ਦੇਖੀਆਂ ਨੇ, ਅੱਜ ਚਲੋ ਜਿੱਥੇ ਉਹਨਾਂ ਦਾ ਹੁਕਮ ਆ ਉੱਥੇ ਜਾਣਗੇ। ਜਾ ਕੇ ਬੱਚਿਆਂ ਨੂੰ ਠੰਡੇ ਬੁਰਜ ਵਿੱਚ ਬਿਠਾ ਦਿੱਤਾ। ਇੱਕ ਰਾਤ ਰੱਖੀ ਅਤੇ ਦੂਜੀ ਰਾਤ ਕੱਟੀ ਅਤੇ ਇਕੱਲੀ ਇਕੱਲੇ ਦਿਨ ਰਾਤ ਪੁੱਛਦੀ ਆਈ ਅੱਜ ਕੀ ਵਿੱਚ ਕਿਉਂ ਹੋਇਆ? ਅਤੇ ਇਹਨਾਂ ਨੇ ਕਿਹਾ ਵੀ ਅੱਜ ਕੁਛ ਨਹੀਂ ਪੁੱਛਿਆ। ਕਹਿੰਦੇ ਕੱਲ੍ਹ ਪੁੱਛਾਂਗੇ। ਜਾਂ ਕੱਲ੍ਹ ਨੂੰ ਪੁੱਛਿਆ ਤੇ ਦਬ ਕੇ ਮਾਰੇ ਸਾਹਿਬਜ਼ਾਦਿਓ, ਤੁਸੀਂ ਗੁਰੂ ਗੋਬਿੰਦ ਸਿੰਘ ਦੇ ਮਹਾਰਾਜ ਤੇ ਬੱਚੇ ਆ, ਪਰ ਉਹ ਤਾਂ ਮਾਰਿਆ ਦਿੱਤਾ, ਮਾਰਿਆ ਪਿਆ। ਉਹ ਕਹਿੰਦੇ ਦਿਖਾ, ਉਹ ਕਹਿੰਦੇ ਦਿਖਾਵਾਂਗੇ ਆ ਸੀਸ ਪਿਆ। ਇਹ ਕਹਿੰਦੇ ਸਾਡੇ ਪਿਤਾ ਦਾ ਸੀਸ ਨਹੀਂ ਹੈਗਾ, ਇਹ ਭਾਈ ਸੀਸ ਹੈਗਾ ਬਾਬਾ ਸੰਗਤ ਸਿੰਘ ਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਦ ਸੰਗਤ ਸਿੰਘ ਦਾ ਸੀਸ ਦੇਖ ਕੇ ਜੇ ਕਹਿੰਦੇ ਦੱਸ ਸਾਡੇ ਪਿਤਾ ਦਾ ਸੀਸ ਹੁੰਦਾ, ਉਹਦਾ ਬੋਤਲ ਵਿੱਚ ਖੂਨ ਪਾ ਲੈਂਦੇ, ਖੂਨ ਉਬਾਲੇ ਖਾਂਦਾ, ਇਹ ਖੂਨ ਜਾਮ ਹੋ ਗਿਆ, ਇਹ ਸਾਡੇ ਪਿਤਾ ਦਾ ਸੀਸ ਨਹੀਂ ਹੈਗਾ। ਇਹ ਗੁਰੂ ਦੇ ਪਿਆਰਿਓ, ਇਹ ਭਾਈ ਜਦ ਕਚਹਿਰੀ ਵਿੱਚ ਪੁੱਛਿਆ ਗਿਆ ਵੀ ਤੁਸੀਂ ਸਾਨੂੰ ਮਾਇਆ ਦੇ ਡੋਲੇ ਅਤੇ ਸਾਨੂੰ ਦੇ ਦਿੰਦੇ ਆ, ਇਹ ਕਹਿੰਦੇ ਨਹੀਂ, ਅਸੀਂ ਡੋਲਿਆਂ ਦਾ ਅਸੀਂ ਲਾਲਚ ਵਿੱਚ ਨਹੀਂ ਆਉਣਾ ਹੈਗਾ। ਜਦ ਜਾਓ ਅੱਜ ਇਹਨਾਂ ਨੂੰ ਸਰਾ ਕਹਿੰਦੀ ਆ ਵੀ ਅੱਜ ਇਹਨਾਂ ਨੂੰ ਸੀਸ ਨਾ ਕਰੋ, ਅੱਜ ਵੀ ਕੱਲ੍ਹ ਨੂੰ ਦੇਖਾਂਗੇ। ਜਾਂ ਅਖੀਰਲਾ ਦਿਨ ਚੜ੍ਹਿਆ ਅਤੇ ਉਹਨਾਂ ਨੂੰ ਫੇਰ ਬੁਲਾਇਆ ਗਿਆ। ਸਿਪਾਹੀ ਕਹਿੰਦੇ ਜਾਂਦੇ ਆ ਵੀ ਬੱਚਿਓ ਤੁਸੀਂ ਕੀ ਕਹਿਣਗੇ? ਵੀ ਸਾ ਵੀ ਅਸੀਂ ਐਂ ਕਹਿਣਗੇ ਬਈ ਅਸੀਂ ਸਿੱਖੀ ਦਾ ਸਿਦਕ ਨਹੀਂ ਹਾਰਨਾ, ਬਈ ਆਪਣੇ ਸਾਨੂੰ ਦਾਦੀ ਜੀ ਨੇ ਸਮਝਾਇਆ ਆਪਣੇ ਆਪਣੇ ਦਾਦਾ ਜੀ ਦੀ ਪੱਗ ਨੂੰ ਜੇ ਦਾਗ ਨਹੀਂ ਲਾਉਣਾ, ਅਤੇ ਜੋ ਮਰਜ਼ੀ ਹੋਵੇ ਮਰਨ ਮਰ ਜਾਣਗੇ, ਅਸੀਂ ਸ਼ਹੀਦੀਆਂ ਪਾ ਜਾਣਗੇ, ਲੇਕਿਨ ਅਸੀਂ ਇਹਨਾਂ ਦਾ ਸ਼ੁਕਰਾਨਾ ਅਤੇ ਸਿੱਖੀ ਦਾ ਕਰਾਂਗੇ, ਅਸੀਂ ਈਦ ਨਹੀਂ ਮੰਨਣੀ। ਤੇ ਗੁਰੂ ਦੇ ਪਿਆਰਿਓ, ਜਾਂ ਸਾਹਿਬਜ਼ਾਦੇ ਤੀਆ ਨੇ ਪੁੱਛਿਆ, ਕਹਿੰਦੇ ਵੀ ਸੁੱਚਾ ਨੰਦ ਨੂੰ ਪੁੱਛਿਆ, ਕਹਿੰਦਾ ਹੁਣ ਕੀ ਕਰੀਏ? ਭਾਈ ਵਜ਼ੀਰ ਖਾਨ ਨੇ ਕਿਹਾ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਚਿਣਾਇਆ ਜਾਵੇ। ਜਾਂ ਨੀਹਾਂ ਵਿੱਚ ਚਿਣਾਇਆ ਗਿਆ ਤਾਂ ਕਹਿੰਦੇ ਪੈਰਾਂ ਤੇ ਲੈ ਗਈ ਗਿੱਟੇ ਤੱਕ, ਗੋਡਿਆਂ ਤੇ ਕੰਧ ਆ ਗਈ। ਕਹਿੰਦੇ ਚੱਪਣੀਆਂ ਤਾਰ ਨੂੰ, ਚੱਪਣੀਆਂ ਤਾਰ ਨੂੰ। ਸਾਹਿਬਜ਼ਾਦੇ ਕਹਿੰਦੇ ਚੱਪਣੀਆਂ ਨਹੀਂ ਤਾਰਨੀਆਂ, ਇਹ ਕੰਧ ਆਮ ਕਾਸਾ, ਇਹ ਧਰਮ ਦੀ ਕੰਧ ਆ, ਵੀ ਤੁਸੀਂ ਲਾ ਲਓ ਇੱਕ ਨੇ। ਕਹਿੰਦੇ ਸਾਨੂੰ ਚਾਹੇ ਚੱਪਣੀਆਂ ਭੰਨੂਗੇ, ਚਾਹੇ ਜਿੱਦਾਂ ਮਰਜ਼ੀ ਹੋਵੇ, ਸਾਨੂੰ ਸਿਰੇ ਲਾ ਲਓ ਕੰਧ ਨੂੰ। ਜਾਂ ਕੰਧ ਲਈ ਫਿਰ ਪੁੱਛਿਆ ਗਿਆ, ਪੁੱਛਿਆ ਗਿਆ, ਕਹਿੰਦੇ ਵੀ ਤੁਸੀਂ ਹੁਣ ਕੀ ਕਰੇਂਗੇ? ਕਹਿੰਦੇ ਅਸੀਂ ਅਸੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾ ਜੈਕਾਰਾ ਕਰਕੇ ਕੰਧ ਹੋਰ ਉੱਚੀ ਚੱਕ ਦਿੱਤੀ। ਜਾਂ ਕੰਧ ਜੀ ਕੰਧ ਫਾੜ ਦੇ ਕੇ ਗਿਰ ਗਈ, ਫਾੜ ਫਾੜ ਕਰਕੇ ਕੰਧ ਗਿਰ ਗਈ ਅਤੇ ਉਹਨਾਂ ਨੇ ਜੈਕਾਰੇ ਛੱਡ ਕੇ ਬੇਹੋਸ਼ ਹੋ ਕੇ ਬੱਚੇ ਮਾਸੂਮ ਜਾ ਕੇ ਪਏ। ਜਾਂ ਪਏ ਬੇਹੋਸ਼ ਹੋ ਕੇ, ਕਹਿੰਦੇ ਇਹਨਾਂ ਦੀਆਂ ਹੁਣ ਕੀ ਕਰੀਏ? ਕਹਿੰਦੇ ਹੁਣ ਇੱਕ ਵਾਰੀ ਆਖਰੀ ਵਾਰ ਕੇ ਪੁੱਛੋ। ਆਖਰੀ ਵਾਰ ਪੁੱਛਿਆ ਵੀ ਬੱਚੇ ਹੁਣ ਤੁਸੀਂ ਕੀ ਕਰੇਂਗੇ? ਕਹਿੰਦੇ ਅਸੀਂ ਕੀ ਕਰਨਾ? ਕਹਿੰਦੇ ਵੀ ਬੱਚੇ ਵੀ ਬੇਹੋਸ਼ ਹੋਏ ਆ, ਪੱਤਰੀਆਂ ਕੱਸੀਆਂ, ਪੈਰਾਂ ਨੂੰ ਕੱਸੀਆਂ ਕੱਸੀਆਂ, ਅਤੇ ਉਹਨਾਂ ਨੇ ਇਹ ਸਾਹ ਘੁੱਟੇ ਗਏ, ਮਰੇ ਜਾਂ ਮਾਰੇ ਮਾਰੇ ਉੱਟੇ ਸੋਝੀ ਆਈ, ਉਹਨਾਂ ਨੇ ਬੋਲਿਆ ਨਹੀਂ ਗਿਆ, ਸਾਹ ਸੇ ਸੇ ਉਹਨੇ ਅਖੀਰੀ ਵਾਰੀ ਉਹਨਾਂ ਨੇ ਸਿਰ ਹਿਲਾ ਦਿੱਤਾ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਹ ਸ਼ਹੀਦੀਆਂ ਪਾ ਗਏ ਮਾਸੂਮ ਬੇਚਾਰੇ, ਸ਼ਹੀਦੀਆਂ ਪਾ ਗਏ ਮਾਸੂਮ ਬੇਚਾਰੇ ਗੁਰੂ ਗੋਬਿੰਦ ਸਿੰਘ ਦੇ, ਸ਼ਹੀਦੀਆਂ ਪਾ ਗਏ ਮਾਸੂਮ ਬੇਚਾਰੇ ਪੁੱਤਰ ਗੋਬਿੰਦ ਸਿੰਘ ਦੇ, ਸ਼ਹੀਦੀਆਂ ਪਾ ਗਏ ਮਾਸੂਮ ਬੇਚਾਰੇ ਪੁੱਤ ਗੁਰੂ ਗੋਬਿੰਦ ਸਿੰਘ ਦੇ। ਜਦ ਸ਼ਹੀਦੀਆਂ ਪਾ ਗਏ ਅਤੇ ਮਾਤਾ ਗੁਜਰ ਕੌਰ ਦੀ ਲਾਸ਼ ਅਤੇ ਸਾਹਿਬਜ਼ਾਦੇ ਲਾਸ਼ਾਂ ਪਈਆਂ। ਕਹਿੰਦੇ ਹੁਣ ਕਿਆ ਕਰੀਏ, ਨੱਪੀਏ? ਕਹਿੰਦੇ ਨੱਪਣਾ ਨਹੀਂ। ਟੋਡਰ ਮੱਲ ਕਹਿੰਦਾ ਵੀ ਇਹਨਾਂ ਦਾ ਸੰਸਕਾਰ ਕਰੂੰਗਾ। ਕਹਿੰਦਾ ਜੀ ਸੰਸਕਾਰ ਕਰਨਾ, ਲਿਆ ਫੇਰ ਮਾਇਆ ਰੱਖ। ਉਹਨਾਂ ਨੇ ਆਪਣੀ ਜਿਹੜੀ ਕੀਤੀ ਕਮਾਈ ਅਤੇ ਉਹਨਾਂ ਦੇ ਮੋਰਾਂ ਵਿਛਾ ਕੇ ਅਤੇ ਉਹਨਾਂ ਨੂੰ ਆਰਥੀਆਂ ਚੁੱਕਣ ਵਾਸਤੇ ਕੋਈ ਕੋਈ ਦਿਹਾੜੀਦਾਰ ਨਹੀਂ ਮਿਲਿਆ। ਉਹਨਾਂ ਨੇ ਟੋਡਰ ਮੱਲ ਨੇ ਆਪਣੀ ਘਰ ਵਾਲੀ ਦੇ ਤੇ ਬੱਚਿਆਂ ਦੀਆਂ ਲਾਸ਼ਾਂ ਉਹਨਾਂ ਨੇ ਚਾਰ ਜਣੇ ਮੋਹਰਾਂ ਪਹਿਲਾਂ ਪੈਵੀਆਂ ਵਿਛਾਈਆਂ, ਕਹਿੰਦੇ ਜਗ੍ਹਾ, ਅਹ ਫੇਰ ਖੜਵੀਆਂ ਵਿਛਾਤੀਆਂ, ਫੇਰ ਖੜੀਆਂ ਵਿਛਾ ਕੇ ਜਗ੍ਹਾ ਦੁੱਗਣੀ ਹੋਰ ਹੋ ਗਈ। ਉੱਥੇ ਇਹਨਾਂ ਸੰਸਕਾਰ ਕੀਤਾ। ਸੰਸਕਾਰ ਕਰਕੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।